ਇਹ ਮੈਂ ਬਹੁਤ ਬੁਰੀ ਯਾਦ ਹੈ ਮਾਰ ਦੇ ਵਿੱਚ ਫਸੇ ਮੇਰਾ ਪਿੰਡ ਰੇਪਰਾ ਮੈਨੂੰ ਕਿਵੇਂ ਚਰਕੇ ਕਢਾ ਦੋ ਪਲੀਜ਼ ਕੁੜਦੇ ਮਾਰਦੇ ਮੈਨੂੰ ਤੇ ਕਿਸੇ ਕੁੜੀ ਦਾ ਬਾਰ ਬਾਰ ਦੋਸਤੋ ਰੇਪ ਕਰਨਾ ਕਿਸੇ ਕੁੜੀ ਨੂੰ ਬਾਰ ਬਾਰ ਮਜਬੂਰ ਕਰਨਾ ਕਿਹੜੀ ਭੈਣ ਦਾ ਦਿਲ ਕਰਦਾ ਕਿ ਉਹ ਵੀਡੀਓ ਬਣਾ ਕੇ ਉਹਨਾਂ ਟਰਸਟਾਂ ਤੱਕ ਹੱਥ ਜੋੜੇ ਕਿ ਯਾਰ ਮੈਨੂੰ ਕੱਢ ਲਓ ਮੈਨੂੰ ਬਖਸ਼ ਦੋ ਮੈਨੂੰ ਬਚਾ ਲਓ ਉਮਾਨ ਚ ਇਸ ਟਾਈਮ ਕੱਲੇ ਪੰਜਾਬ ਦੀਆਂ ਧੀਆਂ ਨਹੀਂ ਉੱਚ ਦਿੱਲੀ ਦੀਆਂ ਯੂਪੀ ਦੀਆਂ ਰਾਜਸਤਾਨ ਦੀਆਂ ਉਹ ਗਰੀਬ ਲੋੜਬੰਦ ਧੀਆਂ ਇਕੱਠੀਆਂ ਹੋਈਆਂ ਜੁੜੀਆਂ ਪੰਜਾਬ ਦੀਆਂ ਕੁੜੀਆਂ ਉਹਨਾਂ ਅਰਬ ਦੇਸ਼ਾਂ 'ਚ ਲਾਲਚ ਦੇ ਲੈ ਕੇ ਤੇ ਭੱਜ ਜਾਂਦੀਆਂ ਫਿਰ ਜਦੋਂ ਉੱਥੇ ਦੇ ਮੁਸਲਮਾਨ ਲੋਕ ਦਿਨ ਰਾਤ ਉਹਨਾਂ ਦਾ ਬਲਾਤਕਾਰ ਕਰਦੇ ਉਹਨਾਂ ਨਾਲ ਧੱਕਾ ਕਰਦੇ ਤੇ ਫਿਰ ਉਹ ਰੋਂਦੀਆਂ ਅਰਬ ਦੇ ਵਿੱਚ ਉਹਦੀ ਜਨਾਨੀ ਫਸ ਗਈ ਰਵਾਬ ਜਿਹੜੇ ਸ਼ੇਖ ਉਥੇ ਦਿਨ ਰਾਤ ਉਹਦਾ ਬਲਾਤਕਾਰ ਕਰ ਰਹੇ ਉਹਨਾਂ ਦਾ ਧੱਕਾ ਕਰ ਰਹੇ ਆ ਅਹਿਮਦ ਸ਼ਾਹ ਅਬਦਾਲੀ ਤੂੰ ਜੀ ਸਾਡੇ ਸਿੱਖ ਕਿੱਥੋਂ ਕਿੱਥੋਂ ਕਾਬਲ ਕੰਧਾਰ ਤੋਂ ਕੁੜੀਆਂ ਛੜਾ ਕੇ ਲਿਉਂਨਦੇ ਆ ਬਿਆਸ ਦੇ ਪੁਲ ਤੇ ਬੈਠੇ ਅੱਜ ਇਹ ਪੁਲ ਨਹੀਂ ਟੱਪਣ ਦੇਂਨਦੇ ਹੀ ਜੀ ਬਿਲਕੁਲ ਇਹ ਪੁਲ ਨਹੀਂ ਟੱਪਣ ਦੇਂਨਦੇ ਹੀ ਅੱਜ ਸਾਡੀਆਂ ਧੀਆਂ ਨੂੰ ਪੰਜਾਬ ਦੇ ਲੋਕ ਪੰਜਾਬ ਦੇ ਜੰਮਪਾਲ ਪੰਜਾਬ ਦਾ ਪਾਣੀ ਪੀ ਕੇ ਪੰਜ ਬਾਣੀਆਂ ਪੜ ਕੇ ਇਹ ਕੰਮ ਕਰ ਰਹੇ ਸਾਡੇ ਪੰਜਾਬ ਦੇ ਲੋਕ ਨਮਸਕਾਰ ਅਦਬ ਸਤਿ ਸ੍ਰੀ ਅਕਾਲ ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ ਅੱਜ ਜੇ ਪੰਜਾਬ ਵਿੱਚ ਗੱਲ ਕਰੀਏ ਸਭ ਤੋਂ ਵੱਡਾ ਮੁੱਦਾ ਹੈ ਵਦੇਸ਼ ਤੋਂ ਜਿਹੜੇ ਨੌਜਵਾਨ ਗੈਰ ਕਾਨੂੰਨੀ ਤੌਰ ਤੇ ਗਏ ਸੀ ਜਾਂ ਕਹਿ ਲਈਏ ਡੰਕੀ ਲਗਾ ਕੇ ਗਏ ਸੀ ਉਹ ਮੁੱਦਾ ਸਭ ਤੋਂ ਜ਼ਿਆਦਾ ਚੱਲ ਰਿਹਾ ਹੈ ਪਰ ਇਸ ਮੁੱਦੇ ਵਿੱਚ ਕਈ ਅਜੀਹਿਆ ਗੱਲਾਂ ਨੇ ਜਿਨ੍ਹਾਂ ਤੇ ਗੌਰ ਕਰਨਾ ਬਹੁਤ ਜ਼ਰੂਰੀ ਹੈ ਜਿੰਦੇ ਚ ਇਹ ਕਹਿ ਸਕਦੇ ਆ ਕਿ ਇਹ ਤਾਂ ਸਿਰਫ ਯੂ ਐਸ ਏ ਦੀ ਗੱਲ ਹੈ ਪਰ ਤੁਹਾਨੂੰ ਇਹ ਨਹੀਂ ਜਾਣਕਾਰੀ ਹੋਏਗੀ ਕਿ ਹਾਲੇ ਵੀ ਕਈ ਹੋਰ ਦੇਸ਼ਾਂ ਦੇ ਵਿੱਚ ਡੰਕੀ ਲਗਾਉਣ ਨੂੰ ਕਈ ਲੋਕ ਤਿਆਰ ਆ ਇਥੋਂ ਤੱਕ ਕਿ ਕਈ ਕੁੜੀਆਂ ਤੱਕ ਉੱਥੇ ਫਸੀਆਂ ਆਈਆਂ ਨੇ ਇਹਨਾਂ ਸਾਰੇ ਮੁੱਦਿਆਂ ਤੇ ਗੱਲਬਾਤ ਕਰਨ ਨੂੰ ਮੇਰੇ ਨਾਲ ਮੌਜੂਦ ਹੈ ਐਨ ਆਰ ਆਈ ਕੁਲਵਿੰਦਰ ਸਿੰਘ ਫਰਾਂਸ ਕੁਲਵਿੰਦਰ ਜੀ ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਧੰਨਵਾਦ ਜੀ ਤੁਹਾਡਾ ਬਹੁਤ-ਬਹੁਤ ਸ਼ੁਕਰੀਆ ਜੀ ਕੁਲਵਿੰਦਰ ਜੀ ਅੱਜ ਸਭ ਤੋਂ ਵੱਡਾ ਜਿਹੜਾ ਮੁੱਦਾ ਹੈ ਨਾ ਤੁਸੀਂ ਵੀ ਵਿਦੇਸ਼ ਗਏ ਹੋ ਜੀ ਬਿਲਕੁਲ ਜੈਨੂਨ ਤਰੀਕੇ ਨਾਲ ਗਏ ਸੀਗੇ ਜੀ ਬਿਲਕੁਲ ਜੀ ਬਿਲਕੁਲ ਪਰ ਅੱਜ ਲੋਕ ਜਿਹੜੇ ਜਾਣਾ ਚਾਹੁੰਦੇ ਡੰਕੀ ਲਗਾ ਕੇ ਜਾ ਰਹੇ ਨੇ ਤੇ ਯੂ ਐਸ ਏ ਦਾ ਤਾਂ ਸਾਹਮਣੇ ਆ ਗਿਆ ਹੋਰ ਵੀ ਬਈ ਬੜੇ ਦੇਸ਼ ਹੈ ਜਿੰਨੇ ਚ ਖਾਸ ਕਰਕੇ ਕੁੜੀਆਂ ਦੀ ਗੱਲ ਆਪਾਂ ਸਭ ਤੋਂ ਪਹਿਲਾਂ ਗਰ ਕੁੜੀਆਂ ਦੀ ਕਰਦੇ ਹਾਂ ਜਿਹੜੀਆਂ ਫਸੀਆਂ ਨੇ ਕਿਹੜੇ-ਕਿਹੜੇ ਦੇਸ਼ਾਂ 'ਚ ਕੁੜੀਆਂ ਫਸੀਆਂ ਤੇ ਕੀ-ਕੀ ਉਹਨਾਂ ਦੀ ਪ੍ਰੋਬਲਮ ਆ ਰਹੀ ਹੈ ਦੇਖੋ ਜੀ ਮੈਂ ਸਭ ਤੋਂ ਪਹਿਲਾਂ ਤੇ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ ਕਿ ਜਿਹੜੇ ਇੱਕ ਐਨਆਰਆਈਆਂ ਨੂੰ ਕਵਰ ਕਰਦੇ ਨੇ ਤੇ ਐਨਆਰਆਈ ਕੋ ਸਾਰੇ ਫਾਂਢੀ ਪਾਲਦੇ ਆ ਜੀ ਔਰ ਤੁਹਾਡਾ ਜਿਹੜਾ ਚੈਨਲ ਆ ਜੇ ਅੱਜ ਇੱਥੇ ਤੱਕ ਪਹੁੰਚਾ ਤੇ ਮੈਂ ਆਵਾਜ਼ ਪੂਰੀ ਦੁਨੀਆ ਦੇ ਅੱਗੇ ਲੈ ਕੇ ਜਾਣਾ ਚਾਹੁੰਨਾ ਕਿ ਸਭ ਤੋਂ ਵੱਧ ਦੇਖੋ ਯੂਰਪ ਤੇ ਆਪਣੀ ਤੇ ਉਹੀ ਕਹ ਸਕਦਾ ਜਿਹਦੇ ਕੋਲ 15 ਲੱਖ 12 ਲੱਖ 10 ਲੱਖ ਪਿਆ ਜਾਂ ਜਿਹਨੂੰ 10-12 ਲੱਖ ਲੋਕ ਰਿਸ਼ਤੇਦਾਰ ਦੇ ਸਕਦੇ ਪਰ ਪੰਜਾਬ ਦੀਆਂ ਕੁੜੀਆਂ ਦਾ ਉਹਨਾਂ ਦਾ ਸਭ ਤੋਂ ਵੱਧ ਭਾਜੀ ਸ਼ੋਸ਼ਣ ਹੋ ਰਿਹਾ ਜਿਹੜੀਆਂ ਕੁੜੀਆਂ ਨੂੰ ਪੰਜਾਬ ਦੇ ਕੁਝ ਏਜੰਟ ਅਰਬ ਦਾ ਨਾਮ ਲੈ ਕੇ ਜਿਹਨੂੰ ਸੁਡਾਨ ਕਹਿੰਦੇ ਨੇ ਕਤਰ ਕਹਿੰਦੇ ਨੇ ਦੁਬਈ ਕਹਿੰਦੇ ਨੇ ਉਹਨਾਂ ਕੰਟਰੀਆਂ 'ਚ ਕੁੜੀਆਂ ਨੂੰ ਕਹਿੰਦੇ ਵੀ ਨਾ ਤੁਹਾਨੂੰ ਪੈਸਾ ਦੇਣ ਦੀ ਲੋੜ ਐ ਨਾ ਤੁਹਾਨੂੰ ਟਿਕਟ ਖਰਚਣ ਦੀ ਲੋੜ ਐ ਨਾ ਤੁਹਾਨੂੰ ਕਿਸੇ ਦੀ ਇੰਟਰਵਿਊ ਦੀ ਲੋੜ ਐ ਬਸ ਤੁਹਾਡਾ ਵੀਜ਼ਾ ਆਊਗਾ ਤਾਨੂੰ 21500 ਦਰਾਮ ਦਿੱਤਾ ਜਾਊਗਾ ਔਰ ਤੁਸੀਂ ਜਾ ਕੇ ਕੰਮ ਕਰਨਾ ਔਰ ਤੁਹਾਡਾ 45 ਤੋਂ 50000 ਰੁਪਏ ਬਣ ਜਾਊਗਾ ਜਿਸ ਟਾਈਮ ਉਹ ਕੁੜੀ ਇੰਡੀਆ ਤੂੰ ਇਹ ਲਾਗਤ ਦੇਖਦੀ ਹੈ ਕਿ ਭਾਜੀ ਮੈਨੂੰ ਤੇ ਨਾ ਪੈਸਾ ਦੇਣਾ ਪੈਣਾ ਨਾ ਕੁਛ ਤੇ ਇੰਡੀਆ ਮੈਂ 6-7 ਹਜ਼ਾਰ ਦੀ ਤਨਖਾਹ ਤੇ ਕੰਮ ਕਰਦੀ ਕਿਉਂਕਿ ਬੇਸ਼ੱਕ ਦੇਸ਼ ਨੂੰ ਯਾਦ ਹੋਏ 70 ਸਾਲ ਤੂੰ ਉੱਤੇ ਹੋ ਚੁੱਕੇ 75 ਸਾਲ ਤੂੰ ਉੱਤੇ ਹੋ ਚੁੱਕੇ ਲੇਕਿਨ ਅੱਜ ਵੀ ਪੰਜਾਬ ਦੀਆਂ ਕੁੜੀਆਂ ਦੀਆਂ ਤੁਸੀਂ ਬੀਐਸਸੀ ਦੀ ਤਨਖਾਹ ਲਾ ਲੋ ਜੀ ਆਨੰਦੀ ਤਨਖਾਹ ਲਾ ਲੋ ਨਰਸਿੰਗ ਦੀ ਅੱਜ ਵੀ 15 ਤੋਂ 20000 ਰੁਪਏ ਡਾਕਟਰ ਮਾਰ ਕੇ ਨਹੀਂ ਦਿੰਦੇ ਤੇ ਆਪ ਉਹ ਬੰਦਾ ਮੜਝਟ ਲਾਵੇ ਤੇ 35-40000 ਰੁਪਏ ਪਹਿਲਾਂ ਜਮ੍ਹਾਂ ਕਰਾਉਂਦੇ ਤੇ ਫਿਰ ਜਾ ਕੇ ਤੇ ਇੱਕ ਨਰਸ ਵਿਚਾਰੀ ਪੂਰਾ ਮਹੀਨਾ ਕੰਮ ਕਰਦੀ ਐ ਤੋ ਨੂੰ 20000 ਰੁਪਏ ਮਿਲਦਾ ਅੱਜ ਇੱਕ ਚੰਗਾ ਕਿਸੇ ਧੀ ਪਹਿਨੇ ਚੰਗਾ ਸੂਟ ਪਾਣਾ ਤੇ 5-10000 ਤੋਂ ਘੱਲੇ ਸੂਟ ਨਹੀਂ ਆਂਦਾ ਉਹ ਆਪਣੇ ਬੱਚੇ ਕਿੱਥੇ ਪੜਾਊਗੀ ਇਹੀ ਸੋਚਦੇ ਹੋਏ ਪੰਜਾਬ ਦੀਆਂ ਕੁੜੀਆਂ ਨੂੰ ਅਰਬ ਦੇਸ਼ਾਂ 'ਚ ਲਾਲਚ ਦੇ ਲੈ ਕੇ ਤੇ ਭੱਜ ਜਾਂਦੀਆਂ ਫਿਰ ਜਦੋਂ ਉੱਥੇ ਦੇ ਮੁਸਲਮਾਨ ਲੋਕ ਦਿਨ ਰਾਤ ਉਹਨਾਂ ਦਾ ਬਲਾਤਕਾਰ ਕਰਦੇ ਉਹਨਾਂ ਨਾਲ ਧੱਕਾ ਕਰਦੇ ਤੇ ਫਿਰ ਉਹ ਰੋਂਦੀਆਂ ਫਿਰ ਭਾਈ ਕਨਈਆ ਜੀ ਟਰਸਟ ਜਾਂ ਉਹ ਪੰਜਾਬ ਦੇ ਇਦਾਂ ਦੇ ਟਰਸਟ ਜਿਨ੍ਹਾਂ ਨਾਲ ਉਹ ਰਾਬਤਾ ਕਰਦੀਆਂ ਕਿ ਸਾਨੂੰ ਬਚਾ ਲਓ ਫਿਰ ਉੱਥੇ ਜ਼ਿੰਮੇਵਾਰ ਕੌਣ ਹੈ ਜੀ ਨਹੀਂ ਤੁਸੀਂ ਇੱਕ ਗਲਤ ਬੜੀ ਵੱਡੀ ਗੱਲ ਕਹੀ ਕਿ ਉਹਨਾਂ ਦਾ ਬਲਾਤਕਾਰ ਹੁੰਦਾ ਹੈ ਬਿਲਕੁਲ ਇਹ ਕੋਈ ਤੁਹਾਡੇ ਕੋਲ ਐਸੀ ਹੈ ਹੈ ਉਦਾਹਰਨਾਂ ਜੇ ਕੋਈ ਤੁਹਾਡੇ ਕੋਲ ਸੰਪਰਕ ਚ ਹੈ ਬਿਲਕੁਲ ਜੀ ਮੈਂ ਮੈਂ ਤੁਹਾਨੂੰ ਇੱਕ ਲੇਟੈਸਟ ਤੁਹਾਨੂੰ ਦਿਖਾਉਣਾ ਜੀ ਇੱਕ ਖਬਰ ਇੱਕ ਭਾਈ ਮਲੂਕ ਸਿੰਘ ਜੀ ਨੇ ਸਾਡੇ ਹੈਗੇ ਨੇ ਆ ਦੇਖੋ ਇੱਕ ਕੁੜੀ ਦੀ ਵੀਡੀਓ ਹੈ ਮੈਂ ਤੁਹਾਨੂੰ ਵੀਡੀਓ ਤੇ ਚੈਨਲ ਤੇ ਦਿਖਾ ਨਹੀਂ ਸਕਦਾ ਲੇਕਿਨ ਉਸ ਕੁੜੀ ਮੈਂ ਰਿਕਾਰਡਿੰਗ ਸੁਣਾ ਸਕਦਾ ਸੁਣੋ ਅੱਜ ਮੈਂ ਬਹੁਤ ਬੁਰੀ ਹਾਲਤ ਚ ਮਾਨ ਦੇ ਵਿੱਚ ਫਸੀ ਹੈ ਮੇਰਾ ਪਿੰਡ ਰੇ ਪ੍ਰਾ ਮੈਨੂੰ ਕਿਵੇਂ ਕਰਕੇ ਕਢਾ ਦੋ ਪਲੀਜ਼ ਕੁੜਦੇ ਮਾਰਦੇ ਮੈਨੂੰ ਬਹੁਤ ਬੁਰੀ ਹਾਲ ਕਰਦੇ ਮੇਰੇ ਨਾਲ ਕਢ ਦੋ ਬਾਹਰ ਪਲੀਜ਼ ਕਢਾ ਦੋ ਮੈਨੂੰ ਕਿਵੇਂ ਵੀ ਕਰ ਹੁਣ ਦੱਸੋ ਇਹ ਉਮਾਨ ਦੇ ਵਿੱਚ ਇਹ ਉਮਾਨ ਦੇ ਵਿੱਚ ਫਸੀ ਹੈ ਤੇ ਔਰ ਇੱਕ ਬੰਦਾ ਹੋਰ ਹੈ ਇਹਦੇ ਮਗਰ ਆਪੜ ਦੇਖਿਓ ਜੀ ਉਹਦੀ ਇਹ ਉਹਦੀ ਜਨਾਨੀ ਫਸ ਗਈ ਅੱਛਾ ਵਾਈ ਉਮਾਨ ਦੇ ਵਿੱਚ ਅਰਬ ਦੇ ਵਿੱਚ ਉਹਦੀ ਜਨਾਨੀ ਫਸ ਗਈ ਰਵਾਬ ਜਿਹੜੇ ਸ਼ੇਖ ਹੋਤੇ ਦਿਨ ਰਾਤ ਉਹਦਾ ਬਲਾਤਕਾਰ ਕਰ ਰਹੇ ਉਹਨਾਂ ਦਾਕਾ ਕਰ ਰਹੇ ਆ ਉਹ ਉਹਦੀ 15 ਤਰੀਕ ਦੀ ਟਿਕਟ ਹੈ 15 ਦੀ ਨਹੀਂ ਟਿਕਟ ਹੁੰਦੀ ਪਿਛਲੇ ਮਹੀਨੇ ਦੀ ਠੀਕ ਹੈ ਜੀ ਤੋ ਕਰਦੇ ਕਰਾਉਂਦੇ ਆ ਦੁਆਰਾ 15 ਚਲੀ ਜੀ ਆ ਮੈਂ ਤੁਹਾਨੂੰ ਉਹਦੀ ਰਿਕਾਰਡਿੰਗ ਸੁਣਾਉਣਾ ਸੁਣਿਓ ਹਲੋ ਸਾਸਿਆ ਬਾਬਾ ਜੀ ਹਾਸ ਨਾਟ ਹੀ ਤਾਂ ਬਾਬਾ ਜੀ ਇਹ ਹੀ ਫਾਟੇ ਘਾਟੀਆਂ ਬੋਲਨਾ ਫਟੇ ਘੜ ਚੂੜੀਆਂ ਜਾਨੀ ਮੈਂ ਨਾ ਇਥੇ ਕੋਈ ਆਪਣੀਆਂ ਮਾਂ ਨੇ ਆਪਣੀ ਵਾਈਫ ਉਹ ਜੀ ਹਾਂ ਜੀ ਉੱਥੇ ਜਾ ਕੇ ਆਂਦੇ ਕੰਮ ਬੁੜੀ ਸੰਭਲੀਆਂ ਤੇ ਪਾਸੇ ਕੋਈ ਖੋਸ਼ ਨਹੀਂ ਕਰਨਾ ਉੱਥੇ ਜਾ ਕੇ ਨਾ ਕੰਮ ਦੇ ਆਂਦੇ ਅੱਜ ਤਾਂ 10 ਦਿਨ ਹੋ ਗਏ ਆ ਹਾਂ ਜੀ ਉਹਨਾਂ ਅੰਦਰ ਰੱਖਿਆ ਪਾਤੇ ਕਰਕੇ ਹਾਂ ਜੀ ਅੰਦਰ ਬੰਦ ਕਰਕੇ ਰੱਖਿਆ ਨਾ ਰੋਟੀ ਨਾ ਪਾਣੀ ਰਜੈਂਟਰ ਹੋ ਜੀ ਕਹਿੰਦਾ ਕੋਈ ਨਹੀਂ ਘਵਾ ਦਿੰਨੇ ਕੰਮ ਅੱਜ ਬਾਕੇ ਦਵਾ ਦੇ ਐਮ ਦਿਸ਼ਾ ਅਬਦਾਲੀ ਤੂੰ ਜੀ ਸਾਡੇ ਸਿੱਖ ਕਿੱਥੋਂ ਕਿੱਥੋਂ ਕਾਬਲ ਕੰਧਾਰ ਤੋਂ ਕੁੜੀਆਂ ਛੜਾ ਕੇ ਲਿਉਂਨਦੇ ਆ ਬਿਆਸ ਦੇ ਪੁਲ ਤੇ ਬੈਠੇ ਅੱਜ ਇਹ ਪੁਲ ਨਹੀਂ ਟੱਪਣ ਦੇਂਨਦੇ ਹੀ ਜੀ ਬਿਲਕੁਲ ਇਹ ਪੁਲ ਨਹੀਂ ਟੱਪਣ ਦੇਂਨਦੇ ਹੀ ਅੱਜ ਸਾਡੀਆਂ ਧੀਆਂ ਨੂੰ ਪੰਜਾਬ ਦੇ ਲੋਕ ਪੰਜਾਬ ਦੇ ਜੰਮਪਾਲ ਪੰਜਾਬ ਦਾ ਪਾਣੀ ਪੀ ਕੇ ਪੰਜ ਬਾਣੀਆਂ ਪੜ ਕੇ ਇਹ ਕੰਮ ਕਰ ਰਹੇ ਸਾਡੇ ਪੰਜਾਬ ਦੇ ਲੋਕ ਨਹੀਂ ਪਰ ਫਿਰ ਮਜਬੂਰੀਆਂ ਕਿਹੜੀਆਂ ਨੇ ਜਿਹੜੀਆਂ ਮਜਬੂਰੀਆਂ ਜੀ ਪਤਾ ਨਹੀਂ ਕੁਝ ਦੱਸੀ ਜਾਂਦਾ ਪੰਜਾਬ ਦੇ ਵਿੱਚ ਤਨਖਾਹਾਂ ਨਹੀਂ ਪੰਜਾਬ ਦੇ ਵਿੱਚ ਬੇਰੋਜ਼ਗਾਰੀ ਹੈ ਸਰਕਾਰਾਂ ਆਉਂਦੀਆਂ ਜਾਂਦੀਆਂ ਉਹਨਾਂ ਕੁੜੀਆਂ ਲਈ ਉਹ ਪੈਨਲ ਨਹੀਂ ਬਣਦੇ ਔਰ ਪੰਜਾਬ ਦੇ ਵਿੱਚ ਪਿੱਛੇ ਇੱਕ ਪੈਨਲ ਵੀ ਬਣਿਆ ਇਹਨਾਂ ਕੁੜੀਆਂ ਨੂੰ ਛਡਾਉਂਦਾ ਜੀ ਮੈਂ ਉਸ ਪੈਨਲ ਤੱਕ ਰਾਬਤਾ ਵੀ ਕੀਤਾ ਕਿ ਪੁਲਿਸ ਸਰ ਆਹ ਪ੍ਰੋਬਲਮ ਮੇਰਾ ਫੋਨ ਹੀ ਨਹੀਂ ਚੱਕਿਆ ਉਹਨਾਂ ਨੇ ਮੈਨਾਂ ਰਾਬਤਾ ਹੀ ਨਹੀਂ ਕੀਤਾ ਫਿਰ ਕਾਦੇ ਪੈਨਲ ਪੰਜਾਬ 'ਚ ਜੀ ਮੈਂ ਕਿਸੇ ਸਰਕਾਰਾਂ ਨੂੰ ਮਾੜਾ ਕਮਾ ਕਿਸੇ ਮਨਿਸਟਰ ਨੂੰ ਮਾੜਾ ਕਮਾ ਭਾਈ ਤੁਹਾਡੇ ਪੰਜਾਬ ਦੀਆਂ ਕੁੜੀਆਂ ਤੁਸੀਂ ਦੇਖਣਾ ਤੁਹਾਨੂੰ ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ ਦਿਨ ਰਾਤ ਇੱਕ ਕੀਤਾ ਤੁਹਾਡਾ ਫਰਜ਼ ਬਣਦਾ ਹੈ ਜੇ ਕੋਈ ਫਸ ਗਿਆ ਤੋ ਉਹਨੂੰ ਛਡਾਉਣਾ ਕੁਲਵਿੰਦਰ ਜੀ ਫਿਰ ਤੁਸੀਂ ਕਿਦਾਂ ਕੋਸ਼ਿਸ਼ ਕਰਦੇ ਹੋ ਇਹਨਾਂ ਨੂੰ ਬਚਾਉਣ ਦੀ ਜਿਵੇਂ ਤੁਹਾਡੇ ਤੱਕ ਰੇ ਪਹੁੰਚ ਕੇ ਤੁਹਾਡੇ ਤੱਕ ਰਾਬਤਾ ਕਿਉਂ ਕਰ ਰਹੀਆਂ ਨੇ ਕੀ ਕਾਰਨ ਹੈ ਇਹੋ ਜੀ ਦੇਖੋ ਜੀ ਮੇਰੇ ਤੱਕ ਰਾਬਤਾ ਨਹੀਂ ਕਰ ਰਹੀਆਂ ਇੱਕ ਮੇਰਾ ਮਿੱਤਰ ਹੈ ਯਾਦਵਿੰਦਰ ਸਿੰਘ ਬਰਾਡ ਫਰਾਂਸ ਦੇ ਵਿੱਚ ਮੁੰਡਾ ਸੋਸ਼ਲ ਮੀਡੀਆ ਦਾ ਬਹੁਤ ਵੱਡਾ ਕਿੰਗ ਆ ਵਧੀਆ ਕੰਮ ਕਰਦਾ ਲੋਕਾਂ ਲਈ ਸਰਵਿਸ ਲਈ ਹਮੇਸ਼ਾ ਖੜਾ ਰਹਿੰਦਾ ਜੀ ਉਹਦੇ ਨਾਲ ਇੱਕ ਪੰਜਾਬ ਤੋਂ ਮਲੂਕ ਸਿੰਘ ਭਾਈ ਜੁੜੇ ਨੇ ਤੇ ਭਾਈ ਕਨਈਆ ਜੀ ਟਰਸਟ ਯੂਕੇ ਤੋਂ ਜੁੜੇ ਨੇ ਬਹੁਤ ਹੱਦ ਗਿਣਤੀ ਚ ਕਹਿੰਦੇ ਹੁੰਦੇ ਨਾ ਵੀ ਇੱਕ ਪ੍ਰਵਾਹ ਚੱਲ ਜਾਣਾ ਕਿਸੇ ਬੰਨੇ ਉਹ ਅਰਬ ਦੀਆਂ ਕੁੜੀਆਂ ਨੂੰ ਪਤਾ ਕਿ ਫਲਾਣੇ ਬੰਦੇ ਸਾਨੂੰ ਛਡਵਾ ਲੰਦੇ ਭਾਈ ਬਲੂਕ ਸਿੰਘ ਵਿਚਾਰਾ ਇੱਕ ਬਹੁਤ ਆਮ ਜਾਂ ਸਧਾਰਨ ਪਰਿਵਾਰ ਦਾ ਬੰਦਾ ਨਾ ਤੇ ਉਹਦੀ ਕੋਈ ਬਾਹਲੀ ਵੱਡੀ ਜਥੇਬੰਦੀ ਆ ਪਰ ਉਹ ਫਿਰ ਵੀ ਇੱਕ ਸਿੱਖ ਹੋਣ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਸਿੱਖ ਹੋ ਕੇ ਦਰਦ ਰੱਖਦਾ ਕਿ ਯਾਰ ਮੈਂ ਕੋਸ਼ਿਸ਼ ਕਰਾਂ ਉਹ ਵਿਚਾਰਾ ਕੱਲ 2 ਕੁੜੀਆਂ ਮਾਨ ਤੋਂ ਛਡਵਾ ਕੇ ਕਿ ਚਾਰ ਕੁੜੀਆਂ ਆਈਆਂ ਬੰਬੇ ਗਿਆ ਕੱਲ ਰਾਤ ਅੱਛਾ 우ਮਾਨ ਤੋਂ ਛਡਵਾ ਲਿਆ ਹਮਮਾ 우ਮਾਨ ਤੋਂ 35 ਕੁੜੀਆਂ ਛਡਾ ਚੁੱਕਾ 35 ਕੁੜੀਆਂ ਛੁੜਵਾ ਚੁੱਕਾ ਬਿਲਕੁਲ ਜੀ 35 ਕੁੜੀਆਂ ਛੁੜਵਾ ਚੁੱਕਾ ਇੰਡੀਅਨ ਐਮਬੈਸੀ ਦੀ ਮਦਦ ਦੇ ਨਾਲ ਅੱਛਾ ਹੁਣ ਕਿੰਨੇ ਕੁ ਤੁਹਾਨੂੰ ਅੰਦਾਜ਼ਾ ਲੱਗਦਾ ਹੈ ਕਿ ਕੁੜੀਆਂ ਫਸੀਆਂ ਹੈ ਖਾਸ ਕਰਕੇ عمان ਦੀ ਆ ਬੇ ਗੱਲ ਦੇਖੋ ਜੀ عمان ਚ ਇਸ ਟਾਈਮ ਕੱਲੇ ਪੰਜਾਬ ਦੀਆਂ ਧੀਆਂ ਨਹੀਂ ਉਹ ਚ ਦਿੱਲੀ ਦੀਆਂ ਯੂਪੀ ਦੀਆਂ ਰਾਜਸਥਾਨ ਦੀਆਂ ਉਹ ਗਰੀਬ ਲੋੜਵੰਦ ਧੀਆਂ ਇਕੱਠੀਆਂ ਹੋਈਆਂ ਜੁੜੀਆਂ ਔਰ ਯਕੀਨ ਮੰਨਿਓ ਭਾਜੀ ਆ ਸਾਡੇ ਬੈਠਿਆਂ ਦੇ ਕੋਲ ਸਾਨੂੰ ਟੱਚ ਕਰ ਦਵੇ ਨਾ ਪਿੱਛੋਂ ਬਿਨਾਂ ਦੱਸੇ ਤੇ ਅਸੀਂ ਗੁੱਸਾ ਕਰਦੇ ਤੇ ਕਿਸੇ ਕੁੜੀ ਦਾ بار بار ਦੋਸਤੋਂ ਰੇਪ ਕਰਨਾ ਕਿਸੇ ਕੁੜੀ ਨੂੰ ਵਾਰ-ਵਾਰ ਮਜਬੂਰ ਕਰਨਾ ਕਿਹੜੀ ਭੈਣ ਦਾ ਦਿਲ ਕਰਦਾ ਕਿ ਉਹ ਵੀਡੀਓ ਬਣਾ ਕੇ ਉਹਨਾਂ ਟ੍ਰਸਟਾਂ ਤੱਕ ਹੱਥ ਜੋੜੇ ਕਿ ਯਾਰ ਮੈਨੂੰ ਕੱਢ ਲਓ ਮੈਨੂੰ ਬਖਸ਼ ਦਿਓ ਮੈਨੂੰ ਬਚਾ ਲਓ ਕਿਸੇ ਦਾ ਦਿਲ ਨਹੀਂ ਕਰ। ਅੱਛਾ ਇਹ ਗੱਲ ਤਾਂ ਹੋ ਗਈ ਉੱਥੇ ਫਸੇ ਹੋਏ ਆ ਪਰ ਅੱਜ ਵੀ ਬੜੇ ਲੋਕ ਤਿਆਰ ਨੇ ਅੱਜ ਵੀ ਕੁੜੀਆਂ ਬਹੁਤ ਤਿਆਰ ਹੈ ਖਾਸ ਕਰਕੇ ਕੁੜੀਆਂ ਦੀ ਆਪੀ ਗੱਲ ਕਰ ਰਹੇ ਹਾਂ। ਦੇਖੋ ਜੀ ਪੰਜਾਬ ਦੇ ਵਿੱਚ ਜਿਹੜੇ ਲੋਕ ਆ ਨਾ ਉਹ ਮੱਛੀ ਵਰਗੇ ਹੋ ਗਏ ਆ ਜਿੰਉ ਤੱਕ ਪੱਥਰ ਚਟ ਕੇ ਮੱਛੀ ਨਹੀਂ ਨਾ ਮੁੜਦੀ ਐਦਾਂ ਸਾਡੇ ਪੰਜਾਬੀ ਨਹੀਂ ਮੁੜਦੇ। ਮੈਂ ਕਹਿੰਦਾ ਚਲੋ ਡੋਂਕੀਆਂ ਅਸੀਂ ਨਹੀਂ ਲਾਕੇ ਗਏ ਮੈਂ ਡੋਂਕੀ ਨਹੀਂ ਲਾਕੇ ਗਿਆ ਲੇਕਿਨ ਜਿਹੜੇ ਲੋਕ ਡੋਂਕੀਆਂ ਲਾਕੇ ਜਾ ਰਹੇ ਆ ਮੈਂ ਉਹਨਾਂ ਅਗੇ ਹੱਥ ਜੋੜਦਾ ਕਿ ਚਲੋ ਅਮਰੀਕਾ ਦੀ ਡੋਂਕੀ ਤਾਂ ਹੋ ਗਈ ਬੰਦ ਪਿੱਛੇ ਸਰਬੀਆ ਦੀ ਡੋਂਕੀ ਹੋ ਗਈ ਬੰਦ ਪਰ ਅੱਜ ਵੀ 7-7 8-8 ਮਹੀਨੇ ਹੋ ਗਏ ਸਾਲ-ਸਾਲ ਹੋ ਗਏ ਜਦੋਂ ਦੀ ਡੋਂਕੀ ਜਦੋਂ ਦੇ ਜਰਮਨ ਦੇ ਦਬਾਅ ਇੱਥੇ ਯੂਰਪ ਯੂਨੀਅਨ ਨੇ ਆ ਕੇ ਆਸਟ੍ਰੇਲੀਆ ਨੇ ਆ ਕੇ ਸਰਬੀਆ ਦੀ ਡੋਂਕੀ ਬੰਦ ਕੀਤੀ ਆ ਯਕੀਨ ਕਰਿਓ ਦਾਰਜੀ ਉਦੋਂ ਦੇ ਉਦੋਂ ਦੇ ਬਿਲਕੁਲ ਲੋਕ ਡੌਂਕੀ ਲਾਉਣੇ ਬੰਦ ਕੀਤੇ ਪਰ ਜਿਹੜੇ ਲੋਕ ਅੱਜ ਵੀ ਜਣੀਆਂ ਕੁੜੀਆਂ ਅਰਬ ਦੇ ਵਿੱਚ ਯੂਰਪ 'ਚ ਵੱਸੀਆਂ ਅੱਜ ਵੀ ਯੂਕਰੇਨ ਦੇ ਵਿੱਚ ਧੱਕੇ ਖਾ ਰਹੀਆਂ ਔਰ ਅਫਗਾਨੀਆਂ ਦੇ ਹੱਥ ਚੜੀਆਂ ਪਈਆਂ ਉਹ ਕੁੜੀਆਂ ਔਰ ਔਰ ਵੱਡੀ ਗੱਲ ਜੀ ਪਰ ਦੋਸਤੋ ਮੈਂ ਕੈਮਰੇ ਸਾਹਮਣੇ ਗੱਲ ਕਹਿਣਾ ਮੇਰੇ ਪੰਜਾਬ ਦੀਆਂ ਭੈਣਾ ਪੰਜਾਬ ਦੀਆਂ ਕੁੜੀਆਂ ਮੈਂ ਕੋਈ ਚੈਨਲ ਤੇ ਆ ਕੇ ਮੈਂ ਐਮਐਲਏ ਨਹੀਂ ਬਣਨਾ ਨਾ ਮੈਂ ਐਮਪੀ ਬਣਨਾ ਪਰ ਮੈਂ ਇੱਕ ਗੱਲ ਤੁਹਾਨੂੰ ਜ਼ਰੂਰ ਕਹਿਣਾ ਉਹ ਕੁੜੀਆਂ ਦੇ ਦੋ-ਦੋ ਬੱਚੇ ਵੀ ਹੋ ਗਏ ਆ ਅਫਗਾਨੀਆਂ ਦੇ ਘਰਾਂ ਦੇ ਵਿੱਚ ਉਹ ਕੁੜੀਆਂ ਰਹਿੰਦੀਆਂ ਮੁਸਲਮਾਨਾਂ ਦੇ ਘਰ ਵਿੱਚ ਰਹਿੰਦੀਆਂ ਉਹ ਦੋ ਦੋ ਬੱਚੇ ਜੰਮ ਲਏ ਹੋਣਾ ਪੰਜਾਬ ਦੀਆਂ ਧੀਆਂ ਨੇ ਉਹਨਾਂ ਲੋਕਾਂ ਨੇ ਇੰਨੇ ਕ ਬਲਤਕਾਰ ਕੀਤੇ ਉਹਨਾਂ ਨਾਲ ਮੈਂ ਤੁਹਾਨੂੰ ਇਹਦੇ ਪ੍ਰੂਫ ਦੇ ਸਕਦਾ ਅਗਰ ਮੈਂ ਕਹਿੰਨਾ ਤੁਹਾਡੇ ਕਮੈਂਟਾਂ ਤਲੇ ਲੋਕ ਆਉਣ ਤਾਂ ਮੈਂ ਤੁਹਾਨੂੰ ਪ੍ਰੂਫ ਦੇ ਸਕਦਾ ਕਿ ਉਹਨਾਂ ਕੁੜੀਆਂ ਦੇ ਹਾਲਾਤ ਕੀ ਹੈ ਅੱਛਾ ਤੁਸੀਂ ਉਹਨੇ ਗੱਲ ਕੀਤੀ ਕਿ ਯੂਰਪ ਨੇ ਹਾਲੇ ਕਾਫੀ ਦੇਸ਼ਾਂ ਨੇ ਡੰਕੀ ਬੰਦ ਕਰ ਦਿੱਤੀ ਪਰ ਹਾਲੇ ਵੀ ਕੜੀਏ ਕਈ ਦੇਸ਼ ਐਸੇ ਨੇ ਉਹ ਕਿਹੜੇ ਕਿਹੜੇ ਦੇਸ਼ ਐ ਜਿੱਤੇ ਹਾਲੇ ਵੀ ਡੰਕੀ ਦੇਖੋ ਜੀ ਅੱਜ ਵੀ ਲੋਕ ਮੈਂ ਮੋਸਟਲੀ ਲੋਕਾਂ ਨੂੰ ਅੱਜ ਵੀ ਪੁੱਛਦਾ ਲੋਕਾਂ ਦੇ ਦਿਮਾਗ 'ਚ ਉਹੀ ਕੀੜਾ ਬਣਿਆ ਆ ਪਹਿਲਾ ਸਿੰਗਾਪੁਰ ਜਾਓ ਫਿਰ ਥਾਈਲੈਂਡ ਜਾਓ ਫਿਰ ਜੁਕਰੇਨ ਜਾਓ ਜੁਕਰੇਨ ਤੋਂ ਫਿਰ ਜਾਓ ਆਪਣੇ ਉਥੇ ਪੋਲੈਂਡ ਚਲਜੋ ਜਾਂ ਜੁਗੋਸਲਵਾਨੀਆਂ ਚਲਜੋ ਜਾਂ ਰੋਮਾਨੀਆਂ ਲੋਕਾਂ ਨੂੰ ਰਮੀਨੀਆਂ ਤੇ ਰੋਮਾਨੀਆਂ ਦਾ ਫਰਕ ਹੀ ਨਹੀਂ ਪਤਾ ਲੱਗਾ ਅੱਛਾ ਲੋਕ ਰੋਕ ਰੋਮਾਨੀਆਂ ਜਾਂਦੇ ਜਾਂਦੇ ਰਮੀਨੀਆਂ ਫਸ ਜਾਂਦੇ ਔਰ ਮੈਂ ਆਪਣੇ ਜਲੰਧਰ ਐਦਾਂ ਦੇ ਬੰਦੇ ਦੱਸ ਦੂੰਗਾ ਜਿਹੜੇ 3.5-3-3 ਲੱਖ ਲਾ ਕੇ ਫਰੀਦ ਦੇ ਦੇਸ਼ ਹੈ ਟਿਕਟਾਂ ਲੈ ਕੇ ਰਮੀਨੀਆਂ ਲੋਕ ਚਲ ਜਾਂਦੇ ਆ ਉਹ ਰੁਮਾਨੀਆਂ ਦੇ ਨਾਂ ਤੇ ਫਸ ਜਾਂਦੇ ਜਾ ਕੇ। ਅੱਛਾ। ਉੱਥੇ ਕੀ ਕਰਦੇ ਉੱਥੇ ਬੁਰੇ ਹਾਲ ਐ, ਲੇਬਰ ਦੀਆਂ ਤਨਖਾਹਾਂ ਨਹੀਂ। 10 ਤੋਂ 15-20 ਹਜ਼ਾਰ ਮਾਹ ਹੀ ਬਚਦਾ। ਤੇ ਉਹ ਤੇ ਬੰਦੇ ਇੱਥੇ ਕਿਸੇ ਘਰ ਵਾਸ਼ਿੰਗ ਮਸ਼ੀਨ ਠੀਕ ਕਰ ਜਾਣ ਤੇ 5000 ਰੁਪਏ ਤੋਂ ਉਥੋਂ ਲਿਆਉਂਦੇ। ਅੱਛਾ ਇਹ ਗੱਲ ਦੋਸਤੋ ਇਹ ਡੰਕੀ ਦਾ ਕੰਮ ਜਿਹੜਾ ਲਗਾਤਾਰ ਵੱਧਦਾ ਜਾ ਰਿਹਾ ਹੈ, ਘਟਦਾ ਨਹੀਂ। ਬਹੁਤ ਕਰੋੜਾਂ ਨਹੀਂ ਹਜ਼ਾਰਾਂ ਕਰੋੜ ਰੁਪਏ ਦਾ ਇਹ ਕਾਰੋਬਾਰ ਕਮਾਈ ਜਾ ਰਹੇ ਨੇ। ਸਰਕਾਰਾਂ ਇਹਨਾਂ ਦੀ ਕਾਰਵਾਈ ਨਹੀਂ ਕਰ ਰਹੀਆਂ। ਸਰਕਾਰਾਂ ਕੀ ਕਰਨਗੀਆਂ ਜਦੋਂ ਪੰਜਾਬ ਦੇ ਲੋਕ ਦੇਖੋ ਪੰਜਾਬੀ ਬੜੇ ਤੇਜ਼ ਆ। ਪੰਜਾਬੀ ਚੰਗੇ ਵੀ ਆ ਪੰਜਾਬੀ ਲੰਗਰ ਲਾਂਚ ਵੀ ਅੱਗੇ ਆ ਪੰਜਾਬੀ ਲੜਾਈਆਂ ਲੜਨ ਚ ਵੀ ਅੱਗੇ ਆ ਪੰਜਾਬੀ ਮੋਰਚੇ ਲਾਉਣ ਚ ਵੀ ਅੱਗੇ ਤੇ ਪੰਜਾਬੀ ਦਿੱਤھوں ਤੋਂ ਕਹੋ ਗੁਜਰੇ ਆ ਕਿ ਪਿੱਛੇ ਜੀ ਤੂੰ ਅਮਰੀਕਾ ਦੀ ਡੋਂਕੀ ਬੰਦ ਹੋ ਗਈ ਕਿਸੇ ਆਪਣੇ ਪੰਜਾਬੀ ਭਰਾ ਨੇ ਜਹਾਜ਼ ਕਰਾਏ ਤੂੰ ਲਿਆ ਦੁਬਈ ਤੇ ਬਾયા ਫਰਾਂਸ ਪਨਾਮਾ ਦੇ ਪਨਾਮਾ ਦੇ 에어ਪੋਰਟਾਂ ਦੇ ਲਾਹਤਾ ਦੁਬਈ ਤੂੰ 500 ਬੰਦਾ ਭਰਦਾ ਸੀ ਤੇ ਫਰਾਂਸ ਤੇਲ ਲੈਣ ਲਈ ਉਤਰਦਾ ਸੀ ਉਸ ਤੋਂ ਬਾਅਦ ਪਨਾਮਾ ਦੇ ਸਿੱਧਾ 에어ਪੋਰਟਾਂ ਤੇ ਉਸ ਤੋਂ ਬਾਅਦ ਜੀ ਇੱਕ ਹੋਰ ਦੇਸ਼ ਪੈਂਦਾ ਹੈ ਫਨਾਮਾ ਇੱਕ ਗੁਆਟੀਮਾਲਾ ਸਿੱਧਾ ਗੁਆਟੀਮਾਲਾ ਜਹਾਜ਼ ਉਤਰਦਾ ਸੀ ਤੂੰ ਹੀ ਸੋਚੋ 5 ਜਹਾਜ਼ ਉਤਰ ਗਏ 500 ਨੂੰ 2500 ਬੰਦਾ 2500 ਤੋਂ ਜਦੋਂ 6ਵਾਂ ਜਹਾਜ਼ ਉਤਰ ਲੱਗਾ ਤੇ ਉਹ ਜਹਾਜ਼ ਫਰਾਂਸ ਗਵਰਨਮੈਂਟ ਨੇ ਫੜ ਲਿਆ ਸੀ ਕਿੰਨੀ ਹਾਕਾਰ ਮਚੀ ਉਹ ਬੰਦੇ ਕੌਣ ਸੀ ਸਾਨੂੰ ਪਤਾ ਨਹੀਂ ਪਤਾ ਹੀ ਨਹੀਂ ਪਤਾ ਹੀ ਨਹੀਂ ਉਹ ਪਟਿਆਲੇ ਤੂੰ ਹੀ ਉਹ ਦਿੱਲੀ ਤੂੰ ਹੀ ਰੋਪੜ ਤੂੰ ਹੀ ਮਤਲਬ ਐਡਾ ਵੱਡਾ ਕਾਂਡਾ ਪਤਾ ਹੀ ਨਹੀਂ 2500 ਬੰਦੇ ਨੂੰ 50 ਲੱਖ ਨਾਲ ਗੁਣਾ ਕਰੋ ਦਾਰ ਜੀ 2500 ਬੰਦੇ ਨੂੰ 50 ਲੱਖ ਨਾਲ ਗੁਣਾ ਕਰੋ ਉਹ ਅਰਬਾਂ ਖਰਬਾਂ ਦਾ ਕਾਰੋਬਾਰ ਕਰਨ ਵਾਲਾ ਬੰਦਾ ਕੌਣ ਸੀ ਜੇ ਭਾਰਤ ਤੋਂ ਸਾਡੇ ਦੇਸ਼ਾਂ ਨੇ ਯਾਜਨੀ ਨਾ ਚੜਨ ਦਿੱਤਾ ਅਗਲੇ ਨੇ ਦੁਬਈ ਜਾ ਕੇ ਜਹਾਜ਼ ਖਰੀਦਿਆ ਕਿਰਾਏ ਤੇ ਕਿਰਾਏ ਤੇ ਖਰੀਦ ਕੇ ਆਪਣੀ ਲੋਕਲ ਫਲਾਈਟ ਚੱਕ ਕੇ ਮਾਰੀ ਚੱਕ ਕੇ ਗੁਆਟੀਮਾਲਾ ਦੇ 에어ਪੋਰਟਾਂ ਦੇ ਹੋਰ ਦੱਸੋ ਇੱਥੇ ਤੁਸੀਂ ਕੀ ਕਰ ਲੂਗੇ ਇੱਕ ਗੱਲ ਦੱਸੋ ਹੁਣ ਜਿਵੇਂ ਯੂਐਸਏ ਤੋਂ ਹੁਣ ਲਗਾਤਾਰ ਜਹਾਜ਼ ਆ ਰਹੇ ਨੇ ਬਿਲਕੁਲ ਆਪਣੇ ਦੇਸ਼ ਦੇ ਵਿੱਚ ਬੜੀ ਹਾਹਾਕਾਰ ਮੱਚੀ ਹੈ ਲੋਕ ਉਹਨਾਂ ਦੇ ਹੱਕ ਵਿੱਚ ਉਤਰੇ ਨੇ ਕਿ ਉਹਨਾਂ ਨੂੰ ਬੇੜੀਆਂ ਪਾ ਕੇ ਲਿਆਇਆ ਜਾ ਰਿਹਾ ਉਹਨਾਂ ਨੇ ਫਿਰ ਬੱਚੇ ਕਿਧਾਂ ਕੇ ਵਾਪਸ ਦੇਖੋ ਬੇੜੀਆਂ ਪਾਉਣ ਦਾ ਕਈ ਲੋਕ ਕਹਿੰਦੇ ਉਹ ਕੁਝ মিডিਆ ਵਾਲੇ ਭਰਾਵਾਂ ਨੇ ਗੱਲ ਢਾਹ ਦਿੱਤੀ ਜਿਹੜੇ ਅਨਪਲਾਈਡ ਜੇ ਬੰਦੇ ਜਿਨ੍ਹਾਂ ਕੋ ਜਿਨ੍ਹਾਂ ਕੋ ਐਕਸਪੀਰੀਅੰਸ ਨਹੀਂ ਹੈਗਾ মিডিਆ ਵਾਲੇ ਭਰਾਵਾਂ ਕੋ ਉਹ ਇਹ ਗੱਲ ਬੜੀ ਛੇਤੀ ਕਰ ਦਿੰਦੇ ਆ ਕਿ ਇਹ ਜੀ ਉਹਨਾਂ ਨੂੰ ਬੇੜੀਆਂ ਪਾ ਕੇ ਕ੍ਰਾਈਮਨਲ ਲੋਕ ਐ ਨਹੀਂ ਇਹ ਭਾਰਤੀ মিডিਆਗੇ ਮੇਰੀ ਹੱਥ ਜੋੜ ਕੇ ਅਪੀਲ ਹੈ ਕਿਸੇ ਦੇ ਤੁਸੀਂ ਅਮਰੀਕਾ ਚ ਕੀ ਫਰਾਂਸ ਚ ਕੀ ਯੂਰਪ ਚੀ ਥੱਪੜ ਮਾਰ ਦੋ ਗੋਰੇ ਦੇ ਜੁ ਤੱਕ ਤੁਹਾਡਾ ਕੇਸ ਨਹੀਂ ਕਲੀਅਰ ਹੁੰਦਾ ਤੁਹਾਨੂੰ ਇੰਡੀਆ ਨਹੀਂ ਰਿਪੋਰਟ ਕਰਨਗੇ ਕਿ ਤੁਸੀਂ ਥੱਪੜ ਮਾਰਿਆ ਕਿਉਂ ਉਥੇ ਤਾਂ ਉਂਗਲ ਕਰਨ ਦੀ ਸਜ਼ਾ ਮਿਲ ਜਾਂਦੀ ਹੈ ਜਰਮਨਾਰਗੇ ਐਸੇ ਦੇਸ਼ ਆ ਤੁਸੀਂ ਕਿਸੇ ਨੂੰ ਉਂਗਲ ਕਰ ਦੋ ਨਾ ਤਾਂ ਉਂਗਲ ਕਰਨ ਦੀ ਸਜ਼ਾ ਮਿਲ ਜਾਂਦੀ ਹੈ ਤੇ ਯਕੀਨ ਕਰੋ ਦੋਸਤੋ ਤੁਸੀਂ ਮੰਨਣਾ ਨਹੀਂ ਉਹ ਲੋਕਾਂ ਨੂੰ ਤਾਂ ਬੇੜੀਆਂ ਸਾਡੇ ਪੰਜਾਬੀਆਂ ਨੂੰ ਸਾਡੇ ਗੁਜਰਾਤ ਦੇ ਹਰਿਆਣੇ ਦੇ ਲੋਕਾਂ ਨੂੰ ਪਾ ਕੇ ਲੈ ਕੇ ਆਪਣਾ ਸਿਰ ਕਿਸੇ ਚੀਚ ਨਾ ਮਾਰ ਲੈਣ ਇੱਕ ਕਿਸੇ ਦੇ ਸਾਟ ਨਾਲ ਲਾਦਨ ਆਪਣਾ ਇਹ ਮੂੰਹ ਨਾਲ ਕਿਸੇ ਦੇ ਮਾਰ ਦੇਣ ਜਾਂ ਹੱਥ ਨਾਲ ਕਿਸੇ ਦੇ ਮਾਰ ਦੇਣ ਤਾਂ ਕਿ ਬਲੀਡਿੰਗ ਸ਼ੁਰੂ ਹੋ ਜਾਏ ਤੇ ਸਾਨੂੰ ਜਹਾਜ ਰੋਕਣਾ ਪਏ ਔਰ ਇੱਕ ਇੱਕ ਬੰਦੇ ਨੂੰ ਰਿਪੋਰਟ ਕਰਨ ਤੇ 4 ਤੋਂ 5000 ਡਾਲਰ ਇੰਡੀਆ ਹੁੰਦਾ ਇੱਕ ਬੰਦੇ ਨੂੰ ਤਾਂ ਹੀ ਉਹਨਾਂ ਨੇ ਆਪਣੇ ਪਰਸਨਲ ਆਰਮੀ ਦੇ ਯੂਐਸ ਆਰਮੀ ਦੇ ਜਹਾਜ ਲਾ ਕੇ ਪੰਜਾਬ ਦੇ ਵਿੱਚ ਭੇਜੇ ਤੇ ਅੱਗੇ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਣਾ ਚਾਹੁੰਦਾ ਤੁਹਾਡੀ ਗੱਲ ਨੂੰ ਸੌਰੀ ਮੈਂ ਟੋਕ ਰਿਹਾ ਨਹੀਂ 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 ਬਿਲਕੁਲ ਪਤਾ ਲੱਗ ਨਹੀਂ ਜੇ ਲੋਕਲ ਅਸੀਂ ਪੰਜਾਬ ਦੇ মিডিਆ ਨੇ ਭਾਰਤ ਦੇ মিডিਆ ਨੇ ਉੱਥੇ ਜਾ ਕੇ ਜਰੂਰ ਕਵਰ ਕੀਤਾ ਅਮਰਸਰ 에어ਪੋਰਟ ਤੇ ਕਿ ਸਾਡੇ ਲੋਕਾਂ ਦਾ ਦਰਦ ਉਛਾਲਿਆ ਜੀ ਨੋ ਡਾਟ ਮੀਡੀਆ ਦਾ ਧੰਨਵਾਦ ਹੈ ਤੁਸੀਂ ਵੀ ਮੀਡੀਆ ਚ ਤੁਸੀਂ ਵੀ ਆ ਮੀਡੀਆ 来 ਮੈਨੂੰ ਕਵਰ ਕਰਦੇ ਪਏ ਸੋ ਮੈਂ ਦੋਸਤੋ ਮੀਡੀਆ ਦੇ ਖਿਲਾਫ ਨਹੀਂ ਪਰ ਮੈਂ ਉਹਨਾਂ ਲੋਕਾਂ ਦਾ ਨਿੰਦਾ ਕਰਦਾ ਇੱਥੇ ਜਿਹੜੇ ਲੋਕਾਂ ਨੇ ਮੈਂਬਰ ਆਫ ਪਾਰਲੀਮੈਂਟ ਤੇ ਜਾ ਕੇ ਲੋਕ ਸਭਾ ਦੇ ਵਿੱਚ ਜਾ ਕੇ ਰੌਲਾ ਪਾਉਣਾ ਸ਼ੁਰੂ ਕਰਤਾ ਕਿ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ ਪੰਜਾਬ ਦੇ ਵਿੱਚ ਜਹਾਜ਼ ਲਾਏ ਜਾ ਰਹੇ ਤੁਸੀਂ ਦੋਸਤੋ ਜੇ ਅੱਜ ਪੰਜਾਬ 'ਚ ਜਹਾਜ਼ ਲੱਥਣੇ ਬੰਦ ਹੋ ਗਏ ਅੱਜ ਪਨਾਮਾ ਦੇ ਜੰਗਲਾਂ 'ਚ ਲੱਥਣੇ ਸ਼ੁਰੂ ਹੋ ਗਏ ਤੇ ਹੁੰਦਾ ਤਾਂ ਨੁਕਸਾਨ ਹੈ ਅੱਜ ਗੁਆਟੀ ਵਾਲਾ ਦੇ 에ਰਪੋਰਟਾਂ ਦੇ ਤੁਹਾਡੇ ਪੰਜਾਬੀ ਪੁੱਤ ਜਿਹੜੇ 50-50 ਲੱਖ ਰੁਪਏ ਲੱਗ ਗਏ ਅੱਜ ਉਹ 에ਰਪੋਰਟਾਂ ਦੇ ਉੱਥੇ ਲੱਥਣੇ ਸ਼ੁਰੂ ਹੋ ਗਏ ਤੁਸੀਂ ਮੈਨੂੰ ਦੱਸੋ ਕਿੰਨੇ ਕ ਜਹਾਜ਼ ਉਤਰ ਰਹੇ ਸਰ ਤੁਸੀਂ ਜਵਾਬ ਦਿਓ ਤੁਸੀਂ ਹੁਣ ਅੰਬਰ ਸਰ ਗਏ ਕੀ ਜਹਾਜ਼ ਹੁਣ ਉਤਰਿਆ ਕਿੰਨੇ ਦਿਨ ਹੋ ਗਏ ਨਹੀਂ ਉਤਰਿਆ ਦੱਸੋ ਤੇ ਫਿਰ ਉਹ ਜਹਾਜ਼ ਕਿੱਥੇ ਉਤਰ ਰਹੇ ਕੀ ਕੀ 500-600 ਬੰਦਾ ਲਾਉਣਾ ਸੀ ਤੇ ਲਾ ਕੇ ਵੇਲੇ ਹੋਗੇ ਹੁਣ ਉਹ ਉੱਥੇ ਉਤਰਦੇ ਉਹਨਾਂ ਨੂੰ ਟਾਈਮ ਦਿੱਤਾ ਜਾਂਦਾ ਯੂਐਸ ਆਰਮੀ ਵੱਲੋਂ ਯੂਐਸ ਗਵਰਨਮੈਂਟ ਵੱਲੋਂ ਯੂਐਸ ਇਮੀਗ੍ਰੇਸ਼ਨ ਵੱਲੋਂ ਜਵਾਬ ਦਿਓ ਕਿਥੋਂ ਆਏ ਉੱਥੇ ਲਾਈਏ ਕਿ ਹੋਰਾਂ ਦੇਸ਼ਾਂ ਚ ਲਾਈਏ ਉਹਨਾਂ ਨੂੰ 24 ਘੰਟਿਆਂ ਚ ਲਿਖਣਾ ਪੈਂਦਾ ਸੀ ਕਿਥੋਂ ਆਏ ਫਿਰ ਉਹਨੂੰ ਬੱਚੇ ਕਿਦਾਂ ਲ ਕੇ ਵਾਪਸ ਪਾ ਜੀ ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ ਕੀ ਬਣੋ ਦੁਨੀਆ ਦਾ ਕੀ ਬਣੋ ਨਾ ਨਾਰਾਇਆਂ ਭਰਾਵਾਂ ਦਾ ਕੀ ਬਣੋ ਉਹ ਵਿਚਾਰੇ ਉਹਨਾਂ ਲੋਕਾਂ ਦਾ ਜਿਹੜੇ ਵਿਚਾਰੇ ਇਹ ਕਨਆਰਈ ਦਾ ਸੁਪਨਾ ਦੇਖ ਕੇ ਬਾਹਰ ਨੂੰ ਗਏ ਸੀ ਤੇ ਪੰਜਾਬ ਦੇ ਵਿਚਾਰੇ ਦੁਬਾਰਾ ਵਾਪਸ ਹੋਣੇ ਵੀ ਕਿ ਨਹੀਂ ਆਉਣੇ ਕੀ ਉੱਥੇ ਦੇ ਲੋਕਾਂ ਨੂੰ ਕੁੱਟਣਗੇ ਮਾਰਨਗੇ ਕੀ ਇਹ ਸਰਕਾਰਾਂ ਜ਼ਿੰਮੇਵਾਰ ਹੈ ਕੌਣ ਲੈ ਕੇ ਆਊਗਾ ਉਹਨਾਂ ਨੂੰ ਚਲੋ ਹੁਣ ਰੱਬ ਦੇ ਵਾਸਤਾ ਮੇਰੀ ਪੰਜਾਬ ਗਵਰਨਮੈਂਟ ਨੂੰ ਮੇਰੀ ਭਾਰਤ ਗਵਰਨਮੈਂਟ ਨੂੰ ਅੱਗੇ ਅਪੀਲ ਹੈ ਕਿ ਜਿੱਥੇ ਸਾਡੇ ਅੰਮ੍ਰਿਤਸਰ ਬੱਚੇ ਉਤਰਦੇ ਸੀ ਇੱਕ ਘੰਟੇ ਬਾਅਦ ਪੰਜਾਬ ਪੁਲਿਸ ਬੜੇ ਇੱਜ਼ਤ ਮਾਨ ਨਾਲ ਲਿਖਤ ਪੜਤ ਕਰਕੇ ਉਹਨਾਂ ਨੂੰ ਤੁਹਾਡੇ ਹਵਾਲੇ ਕਰਕੇ ਜਾਂਦੀ ਸੀ ਆਲੋ ਫੜੋ ਆਪਣਾ ਪੁੱਤਰ ਆਲੋ ਫੜੋ ਆਪਣੀ ਧੀ ਆਲੋ ਫੜੋ ਆਪਣਾ ਪਿਓ ਹੋਣ ਉਹ ਲੋਕਾਂ ਨੂੰ ਘਰ ਕੌਣ ਛੱਡ ਕੇ ਜਾਊ ਮੈਂ ਨਾ ਹਮੇਸ਼ਾ ਗੱਲ ਕਹਿੰਦਾ ਤੁਸੀਂ ਕਹਿੰਦੇ ਨਾ ਹਰ ਗੱਲ ਦੇ ਦੋ ਪਹਿਲੂ ਹੁੰਦੇ ਨੇ ਮੇਰਾ ਸਵਾਲ ਵੀ ਇਹੀ ਸੀ ਕਿ ਲੋਕ ਕਹਿੰਦੇ ਬੀੜੀਆਂ ਪਾ ਕੇ ਲਿਆਉਂਦੇ ਨੇ ਬਿਲਕੁਲ ਤੁਸੀਂ ਉਹਦਾ ਲੌਜੀਕ ਕਿ ਉਹ ਆਪਣੇ ਸੱਟ ਲਗਾ ਰਹੇ ਨੇ ਕਿਸੇ ਤੇ ਪਰ ਜੇ ਤੁਸੀਂ ਕਿਸੇ ਦੂਸਰੇ ਦੇਸ਼ ਦੇ ਵਿੱਚ ਗੈਰ ਕਾਨੂੰਨੀ ਕੰਮ ਕਰਦੇ ਹੋ ਉਹ ਤੁਹਾਨੂੰ ਫੁੱਲ ਤਾਂ ਨਹੀਂ ਪਾਣਗੇ ਹਾਕਾ ਨਹੀਂ ਪਾਣਗੇ ਬਿਲਕੁਲ ਜੀ ਬਿਲਕੁਲ ਜੀ ਕਈ ਵਾਰੀ ਸਾਡੇ ਕੋਲ ਪੇਪਰ ਨਹੀਂ ਹੁੰਦੇ ਸੀ ਸਾਨੂੰ ਫਰਾਂਸ ਗਵਰਨਮੈਂਟ ਫੜ ਲੈਂਦੀ ਸੀ ਫੜ ਕੇ ਸਾਨੂੰ ਵੀ ਉਹ ਫਰੈਂਚ ਚ ਲਫਜ਼ ਆ ਪ੍ਰੀਜ਼ੇ ਪ੍ਰੀਜ਼ੇ ਕਰਨਾ ਹੱਥ ਕੜੀਆਂ ਲਾਉਣੀਆਂ ਸਾਨੂੰ ਖੋਦ ਇੰਦਾ ਪਿੱਛੂ ਬੈਕ ਤੋਂ ਹੱਥ ਕੜੀਆਂ ਲਾਉਂਦੀ ਤਾਂ ਜੋ ਬੰਦਾ ਹਾਈਪਰ ਹੋ ਕੇ ਆਪਣਾ ਸਿਰ ਉਹ ਤੇ ਗੱਡੀ ਚ ਕਿਉਂ ਤੂੰ ਦੇ ਨੋਟ ਕੀਤਾ ਵੀ ਕਿਸੇ ਵੀ ਦੇਸ਼ ਦੀ ਪੁਲਿਸ ਐ ਤੂੰ ਗੱਡੀ ਚ ਬਿਠਾਉਂਦੀ ਹੱਥ ਐ ਐ ਥੱਲੇ ਕਰਕੇ ਬਿਠਾਉਂਦੀ ਕਿਉਂ ਆਪਣਾ ਸਿਰ ਜਾ ਕੇ ਕੋਰਨਰ ਚ ਮਾਰ ਕੇ ਸਿਰ ਨਾ ਪਾੜ ਲੈਣ ਕਿਉਂ ਪੁਲਿਸ ਦੀਆਂ ਮੁਸ਼ਕਲਾਂ ਵੱਧ ਜਾਂਦੀਆਂ ਇਸ ਕਰਕੇ ਉਹ ਤੁਹਾਨੂੰ ਹੱਥ ਕੜੀ ਲਾ ਕੇ ਬਿਠਾਉਂਦੇ ਅਸੀਂ ਕਿਹੜੇ ਕ੍ਰਾਈਮਨਲ ਆ ਅਸੀਂ ਕਿਹੜਾ ਕਿਸੇ ਨੂੰ ਲੁੱਟ ਰਹੇ ਵੜ ਰਹੇ ਗੋਲੀ ਮਾਰ ਕੇ ਭੱਜ ਰਹੇ ਸਾਨੂੰ ਤੇ ਉਹ ਤਾਂ ਹਥਕੜੀਆਂ ਲਾਉਂਦੇ ਕਿ ਅਸੀਂ ਉਸ ਵੇਲੇ ਕੋ ਐਸਾ ਸਟੈਪ ਨਾ ਚੱਕ ਲਈਏ ਜੋ ਤੁਹਾਨੂੰ ਹਸਪੀਟਲ ਜਾਣਾ ਪੈ ਜਾਏ ਜਾਂ ਸਾਨੂੰ ਪ੍ਰੋਬਲਮ ਆ। ਅੱਛਾ ਹੁਣ ਮੈਨੂੰ ਜਾਂਦੇ ਜਾਂਦੇ ਦੋਸਤੋ ਤੁਸੀਂ ਕੁੜੀਆਂ ਦੀ ਆਪਾਂ ਗੱਲ ਸ਼ੁਰੂ ਕੀਤੀ ਫਿਰ ਕੁੜੀਆਂ ਦੀ ਗੱਲ ਕਰਦੇ ਆ ਕਿ ਹੋਮ ਤੱਕ ਕਿਹੜੇ ਕਿਹੜੇ ਦੇਸ਼ਾਂ 'ਚ ਕੁੜੀਆਂ ਫਸੀਆਂ ਨੇ ਕਿੰਨੀਆਂ ਕੋਈ ਲਗਭਗ ਜਿੰਨੇ ਕੋ ਤੁਹਾਨੂੰ ਜਾਣਕਾਰੀ ਉਹ ਦੱਸ ਮੈਂ ਇੱਕ ਲੇਟੈਸਟ ਕਹਾਣੀ ਨਹੀਂ ਕਹਾਣੀ 'ਚ ਝੂਠ ਵੀ ਹੋ ਸਕਦਾ ਮੈਂ ਇੱਕ ਰਿਐਲਿਟੀ ਵਾਲੀ ਕਹਾਣੀ ਤੁਹਾਨੂੰ ਦੱਸ ਰਿਹਾ ਸੱਚੀ ਕਹਾਣੀ ਕਹਿ ਜੀ ਬਿਲਕੁਲ ਜਿਹਨੂੰ ਆਪਾਂ ਅੱਖੀ ਡਿੱਠਾ ਮੇਲਾ ਕਿਹਾ ਜਾਂਦਾ ਕਿ ਇੱਕ ਪੰਜਾਬ ਦੀ ਧੀ ਆਪਦੇ ਮਗੇਤਰ ਕੋਲ ਜਰਮਨ ਜਾਂਦੀ ਆ ਚਾਰ ਪੰਜ ਦੇਸ਼ਾਂ ਦੀ ਉਹ ਏਸ਼ੀਆ ਦੇ ਦੇਸ਼ਾਂ ਦੀ ਡੋਂਕੀ ਲਾ ਕੇ ਜਾਂਦੀ ਆ ਡੋਂਕੀ ਲਾ ਕੇ ਜਾਂਦੀ ਬਿਲਕੁਲ ਜੀ ਉਹਨੂੰ ਜੁਕਰੇਨ ਦੇ ਵਿੱਚ ਰਸ਼ੀਆ ਦੇ ਵਿੱਚ ਕੁਝ ਡੋਂਕ ਕਰ ਉਹਦੇ ਨਾਲ ਬਲਾਤਕਾਰ ਕਰਦੇ ਆ ਔਰ ਜਦੋਂ ਉਹਦੀ ਡੋਂਕੀ ਲਾ ਕੇ ਸਟਰੀਆ ਰਹੀਂ ਕਿਸੇ ਤਰੀਕੇ ਨਾਲ ਜਰਮਨ ਦੇ ਵਿੱਚ ਪਹੁੰਚਦੀ ਆ ਤੇ ਕੁੜੀ ਪ੍ਰੈਗਨੈਂਟ ਹੁੰਦੀ ਐ ਔਰ ਜਦੋਂ ਆਪਣੇ ਘਰ ਵਾਲੇ ਅੱਗੇ ਪਹੁੰਚਦੀ ਐ ਆਪਣੇ ਮंगेਤਰ ਅੱਗੇ ਪਹੁੰਚਦੀ ਐ ਤੇ ਉਹ ਦੇਖਦਾ ਵੀ ਇਹ ਕੀ ਉਹ ਕਹਿੰਦੀ ਕਿ ਮੈਂ ਤੇਰੇ ਕਰਕੇ ਸਾਰਾ ਕੁਝ ਛੱਡ ਛੜਾ ਕੇ ਆਈ ਐ ਤੇ ਭਾਈ ਮੇਰ ਨਾਲ ਆਹ ਰਸਤੇ ਝੋਇਆ ਤੇ ਮੈਂ ਕੀ ਕਰਦੀ ਮੈਂ ਕਿਹੜੀ ਪੁਲਿਸ ਨੂੰ ਕਹਿੰਦੀ ਜੇ ਮੈਂ ਪੁਲਿਸ ਅੱਗੇ ਦਰਖਾਸਤ ਕਰਦੀ ਮੈਨੂੰ ਰਿਪੋਰਟ ਕਰ ਦਿੰਦੇ ਪਰ ਹੁਣ ਮੈਂ ਕਿੱਥੇ ਜਾਵਾਂ ਹੁਣ ਉਹ ਬੱਚਾ ਮਾਰ ਨਹੀਂ ਸਕਦੀ ਆਪਣਾ ਪੇਟ ਦੇ ਵਿੱਚ ਠੀਕ ਆ ਉਹਦੇ ਘਰ ਵਾਲੇ ਨੇ ਬਿਲਕੁਲ ਸਿੱਖੇ ਤੇ ਸ਼ੁੱਧ ਅਖਰਾਂ ਨਾਲ ਕਿਹਾ ਕਿ ਮੈਂ ਤੈਨੂੰ ਨਹੀਂ ਰੱਖ ਸਕਦਾ ਫਿਰ ਉਹ ਕੁੜੀ ਡਿਪਰੈਸ਼ਨ ਚ ਆ ਗਈ ਉਹ ਗੁਰਦੁਆਰਿਆਂ ਚ ਸੱਜੇ ਖੱਬੇ ਪਟਕੀ ਵਿਚਾਰੀ ਹਾਰ ਕੇ ਇਟਲੀ ਦੇ ਉਹਦੇ ਰਿਸ਼ਤੇਦਾਰ ਉਹਨੂੰ ਆ ਕੇ ਜਰਮਨ ਤੋਂ ਲੈ ਕੇ ਗਏ ਉਸ ਕੁੜੀ ਨੇ ਉਸ ਬੱਚੇ ਨੂੰ ਜਨਮ ਵੀ ਦਿੱਤਾ ਅੱਜ ਉਹ ਕੁੜੀ ਵੱਖ ਰਹਿ ਰਹੀ ਹੈ ਇਟਲੀ ਦੇ ਵਿੱਚ ਆਪਣਾ ਕੰਮ ਕਰ ਰਹੀ ਹੈ ਦੇਖੋ ਕਈ ਵਾਰੀ ਭਾਜੀ ਅਸੀਂ ਕਿਸੇ ਦਾ ਨਾਂ ਨਹੀਂ ਲੈ ਸਕਦੇ ਉਹ ਵੀ ਸਾਡੀ ਭੈਣ ਆ ਦੇਖੋ ਸਾਡੇ ਭੈਣ ਭਰਾ ਨਾਲ ਰੱਬ ਨਾ ਕਰੇ ਜ਼ਿੰਦਗੀ ਚ ਕੁਛ ਇਦਾਂ ਦਾ ਹੋ ਜੇ ਕੀ ਅਸੀਂ ਆਪਣੀ ਭੈਣ ਦਾ ਆਪਣੇ ਰਿਸ਼ਤੇਦਾਰਾਂ ਦਾ ਕੈਮਰੇ ਸਾਹਮਣੇ ਨਾਂ ਲੈ ਸਕਦੇ ਆ ਨਹੀਂ ਇਸ ਕਰਕੇ ਮੈਂ ਇੱਕ ਉਦਾਹਰਨ ਦਿਨਾ ਜਾਂਦੇ ਜਾਂਦੇ ਹੀ ਕਹਿਣਾ ਕਿ ਰੱਬ ਦਾ ਵਾਸਤਾ ਓਏ ਭੈਣੋ ਰੱਬ ਦਾ ਵਾਸਤਾ ਪੰਜਾਬ ਦੇ ਲੋਕੋ ਉਹ ਪੰਜਾਬ ਬਹੁਤ ਵਧੀਆ ਮੈਂ ਉਸ ਗੁਰੂ ਰਾਮਦਾਸ ਅਗੇ ਅਰਦਾਸ ਕਰਦਾ ਕਿ ਅਸੀਂ ਖੁਦ ਸੋਚਦੇ ਹਾਂ ਕਿ ਆਉਣ ਵਾਲਾ ਸਮਾਂ ਪੰਜਾਬ ਦੇ ਵਿੱਚ ਆ ਕੇ ਕੰਮ ਕਰ ਲਈਏ ਇੱਥੇ ਬਹੁਤ ਵਧੀਆ ਕੰਮ ਕਾਜ ਹੈ ਥੋੜੇ ਜਿਹੇ ਪੈਸੇ ਲਾ ਕੇ ਕੰਮ ਕਰ ਸਕਦੇ ਤੁਸੀਂ ਤੁਹਾਡੇ ਨੂੰ ਕੋਈ ਟੈਲੈਂਟ ਦੀ ਕਮੀ ਨਹੀਂ ਅੱਜ ਪੰਜਾਬ ਉਹ ਨਹੀਂ ਰਹਿ ਗਿਆ 1993 ਵਾਲਾ 2005 6 ਵਾਲਾ ਅੱਜ ਪੰਜਾਬ ਦੇ ਵਿੱਚ ਰੋਡ ਤੇ ਕੁਝ ਵੇਚਣ ਬਹਿ ਜੋ ਸ਼ਾਮ ਨੂੰ ਤੁਸੀਂ 2000 ਰੁਪਏ ਢਾੜੀ ਪਾ ਕੇ ਜਾਓਗੇ ਪੰਜਾਬ ਉਹ ਨਹੀਂ ਰਹਿ ਗਿਆ ਪੰਜਾਬ ਨੂੰ ਬਦਨਾਮ ਜੁਰੂਰ ਉੜਦਾ ਪੰਜਾਬ ਦਾ ਨਾਮ ਜੁਰੂਰ ਦਿੱਤਾ ਗਿਆ ਲੇਕਿਨ ਜਿਹੜਾ ਦਲਜੀਤ ਦੋਸਾਂਝ ਬਾਜੀ ਨੇ ਪੂਰੀ ਦੁਨੀਆ ਦੇ ਵਿੱਚ ਇਹ ਗੱਲ ਗਾਈ ਕਿ ਮੈਂ ਹਾਂ ਪੰਜਾਬ ਮੈਂ ਹਾਂ ਪੰਜਾਬ ਮੈਂ ਕੋ ਦਲਜੀਤ ਦੋਸਾਂਝ ਕੋ ਰੱਬ ਨਹੀਂ ਹੈਗਾ ਉਹ ਵੀ ਸਾਡਾ ਪੰਜਾਬ ਦਾ ਭਰਾ ਵੈ ਪਰ ਜਿੱਥੇ ਜਿੱਥੇ ਦਿਲਜੀਤ ਸਾਂਝ ਗਿਆ ਉਹਨੇ ਪੰਜਾਬ ਦੀ ਗੱਲ ਕੀਤੀ ਮੈਂ ਹਾਂ ਪੰਜਾਬ ਮੈਂ ਹਾਂ ਪੰਜਾਬ ਪੰਜਾਬ ਮਾੜਾ ਨਹੀਂ ਪੂਰੀ ਦੁਨੀਆ 'ਚ ਨਸ਼ਾ ਫਰਾਂਸ ਨਾਲੋਂ ਵੱਧ ਅਮਰੀਕਾ ਨਾਲੋਂ ਵੱਧ ਦੁਨੀਆ 'ਚ ਨਸ਼ਾ ਨਹੀਂ ਕਿਤੇ ਇਹ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ ਪੰਜਾਬ 'ਚ ਸਾਰਾ ਕੁਝ ਹੈ ਪੰਜਾਬ ਦੇ ਹੋ ਕੇ ਰੋ ਪੰਜਾਬ ਸਾਰਾ ਕੁਝ ਦਿੰਦਾ ਔਰ ਮੈਂ ਅਰਦਾਸ ਕਰਦਾ ਕਿ ਅਸੀਂ ਵੀ ਪੰਜਾਬ 'ਚ ਮੁੜ ਕੇ ਇੱਥੇ ਕੰਮ ਕਰੀਏ ਹਾਂਜੀ ਬਹੁਤ ਮਿਹਰਬਾਨੀ ਕੁਲਵਿੰਦਰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਇਹ ਜਾਣਕਾਰੀ ਦਿੱਤੀ ਥੈਂਕ ਯੂ ਤੇ ਇਹ ਜਾਣਕਾਰੀ ਉਹਨਾਂ ਮਾਪਿਆਂ ਤੱਕ ਵੀ ਪਹੁੰਚੇ ਜਿਨ੍ਹਾਂ ਦੇ ਬੱਚੇ ਫਸੇ ਨੇ ਤੇ ਜਿਹੜੀ ਸਭ ਤੋਂ ਵੱਡੀ ਅਪੀਲ ਕੀਤੀ ਨਾ ਇਹਨਾਂ ਨੇ ਕਿ ਪੰਜਾਬ 'ਚ ਸਭ ਕੁਝ ਹੈ ਮੈਂ ਕਈ ਉਦਾਹਰਨਾਂ ਦੇ ਸਕਦਾ ਹਾਂ ਜਿੱਥੇ ਅਸੀਂ ਬੈਠੇ ਹਾਂ ਬਿਆਸ ਪੁਲ ਤੇ ਬੈਠੇ ਹਾਂ ਇੱਥੇ ਟੋਲ ਦੇ ਨਾਲ ਇੱਕ ਪੀਜ਼ਾ ਵਾਲਾ ਜੀ ਜੀ ਜਿਹਨੇ ਬਾਹਰੋਂ ਆ ਕੇ ਆਪਣੇ ਪੀਜ਼ਾ ਖੋਲ੍ਹਿਆ ਉਹਨੂੰ ਦੇਖ ਕੇ 15-20 ਦੁਕਾਨਾਂ ਹੋਰ ਖੁੱਲ੍ਹ ਗਈਆਂ ਹੋਰਾਂ ਨੂੰ ਵੀ ਰੁਜ਼ਗਾਰ ਮਿਲ ਗਿਆ ਇਹੋ ਜਿਹਾ ਬਹੁਤ ਸਾਰੀਆਂ ਐਗਜ਼ਾਮਪਲ ਆ ਜਿਹੜੇ ਵਿਦੇਸ਼ ਤੋਂ ਆ ਕੇ ਇੱਥੇ ਸਭ ਤੋਂ ਵੱਡੀ ਗੱਲ ਹੈ ਕਿ ਜੇ ਤੁਸੀਂ ਵਿਦੇਸ਼ ਜਾਣਾ ਵੀ ਹੈ ਤੇ ਕਾਨੂੰਨੀ ਤਰੀਕੇ ਨਾਲ ਜਾਓ ਗੈਰ ਕਾਨੂੰਨੀ ਤਰੀਕੇ ਨਾਲ ਨਾ ਜਾਓ ਡੰਕੀ ਲਗਾ ਕੇ ਨਾ ਜਾਓ ਜਾਓ ਕਿਉਂਕਿ ਜੋ ਤੁਸੀਂ ਦੇਖ ਰਹੇ ਹੋ ਜੋ ਸੁਣ ਰਹੇ ਹੋ ਇਹ ਜਦੋਂ ਸੁਣਦੇ ਆ ਨਾ ਜਿੰਦੇ ਤੇ ਬੀਤਦਾ ਉਹਨੂੰ ਪਤਾ ਲੱਗਦਾ ਸੋ ਇੱਕੋ ਹੀ ਬੇਨਤੀ ਹੈ ਸਾਡੇ ਅੱਜ ਪੋਡਕਾਸਟ ਦਾ ਵੀ ਮਕਸਦ ਇਹੀ ਹੈ ਕਿ ਅਸੀਂ ਪੰਜਾਬੀਆਂ ਦੀਆਂ ਅੱਖਾਂ ਖੋਲਣਾ ਚਾਹੁੰਦੇ ਆ ਕਿ ਅੱਖਾਂ ਖੋਲੋ ਜੇ ਤੁਸੀਂ ਜਾਣਾ ਕਾਨੂੰਨੀ ਤੌਰ ਤੇ ਜਾਓ ਜੇ ਨਹੀਂ ਜਾਣਾ ਚਾਹੁੰਦੇ ਤੇ ਪੰਜਾਬ ਚ ਬਹੁਤ ਕੁਛ ਹੈ ਬਾਹਰ ਪ੍ਰਵਾਸੀ ਵੀ ਆ ਕੇ ਯੂਪੀ ਬਿਹਾਰ ਵਾਲੇ ਵੀ ਤਾਂ ਕੰਮ ਕਰ ਰਹੇ ਨੇ ਅਸੀਂ ਕਿਉਂ ਨਹੀਂ ਕਰ ਰਹੇ ਰੇੜੀ ਲਗਾ ਲਓ ਰੇੜੀ ਤੇ ਵੀ ਅੱਜ ਜੇ ਤੁਸੀਂ ਅੱਜ ਰੇੜੀ ਲਗਾਉਂਦੇ ਹੋ ਸ਼ਾਮ ਤੱਕ 2000 ਰੁਪਏ ਕਮਾ ਲੈਂਦੇ ਹੋ 2000 ਦਾ ਮਤਲਬ 30 60 50 60000 ਰੁਪਏ ਇਸ ਤੋਂ ਵੱਧ ਨਹੀਂ ਕਮਾ ਸਕਦੇ ਬੱਚੇ ਕੈਨੇਡਾ ਗਏ ਨੇ ਮੇਰੇ ਵੀ ਗਏ ਨੇ ਮੈਂ ਕਹਿੰਨਾ ਵਾਂ ਪਰ ਉਹ ਜਦੋਂ ਪੈਸੇ ਕਮਾਉਂਦੇ ਨਾ ਬਚਦਾ ਉਹੀ 50 60000 ਹੀ ਹੈ ਉਹੀ ਸੱਚੇ ਬੱਚੇ ਆ ਇਸ ਕਰਕੇ ਨਾ ਜਾਓ ਸੋ ਬੇਨਤੀ ਇਹੀ ਹੈ ਇਸ ਪੋਡਕਾਸਟ ਨੂੰ ਦੇਖੋ ਤੇ ਸਮਝੋ ਕੀ ਕੀ ਹੋ ਰਿਹਾ ਸਾਡੇ ਪੰਜਾਬੀਆਂ ਨਾਲ ਸਾਡੀ ਪੰਜਾਬੀ ਕੁੜੀਆਂ ਨਾਲ ਬਹੁਤ ਬਹੁਤ ਧੰਨਵਾਦ